ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਸਾਰੇ ਜਣੇ ਠੀਕ ਹੋ ਜੀ, ਤੰਦਰੁਸਤ ਹੋ, ਆਪਣਾ ਖਿਆਲ ਰੱਖ ਰਹੇ ਹੋ। ਮੈਂ ਵੀ ਬਿਲਕੁਲ ਠੀਕ ਹਾਂ ਜੀ ਤੇ ਤੁਹਾਡਾ ਸਵਾਗਤ ਹੈ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ 'ਚ, ਸੂਟਾਂ ਦੀ ਵੀਡੀਓ ਦੇ ਵਿੱਚ। ਸੂਟਾਂ ਦੀ ਵੀਡੀਓ ਦੇ ਵਿੱਚ ਜੀ ਅੱਜ ਆਪਣੇ ਕੋਲੇ ਸੂਟ ਹੈ ਜਿਹੜੇ ਉਹ batik print ਵਾਲਿਆਂ ਦੇ ਵਿੱਚ ਹੈ, ਜਿਹੜੇ ਜਿੰਨੇ ਕੁ ਬਚੇ ਹੈ ਅੱਜ ਉਹ ਸਾਰੇ ਆਪਾਂ ਤੁਹਾਨੂੰ ਸ਼ੋਅ ਕਰ ਦੇਣੇ ਹੈ, ਕਲੀਅਰ ਕਰ ਲੈਣੇ ਆ ਆਪਾਂ ਅੱਜ ਸਾਰਾ batik print ਨੂੰ। ਉਸ ਤੋਂ ਬਾਅਦ ਜੋ ਜੋ ਵੀ ਸੀਜ਼ਨਲੀ ਹੁਣ ਚੀਜ਼ਾਂ ਆਉਣਗੀਆਂ ਮੈਂ ਤੁਹਾਨੂੰ ਉਹ ਦਿਖਾ ਦੂੰਗੀ। ਜਿੰਨੇ ਕੁ ਮੇਰੇ ਕੋਲੇ ਕੁਝ ਹੋਰ ਆਰਟੀਕਲ ਬਚੇ ਹੋਏ ਆ ਉਸ ਦੀ ਮੈਂ ਨੈਕਸਟ ਨੈਕਸਟ ਵੀਡੀਓ ਪਾ ਦਿੰਨੀ ਆ ਕਰਕੇ ਜਲਦੀ ਜਲਦੀ, ਤਾਂ ਜੋ ਤੁਸੀਂ ਆਪਣਾ ਇਸ ਸਟਾਕ ਨੂੰ ਕਲੀਅਰ ਕਰਨ ਕਰਾਉਣ ਦੇ ਵਿੱਚ ਮੇਰੀ ਹੈਲਪ ਹੋ ਜਾਏਗੀ ਤੁਹਾਡੇ ਵੱਲੋਂ, ਔਰ ਦੂਸਰਾ ਤੁਹਾਨੂੰ ਵੀ ਇਹ ਸਾਰੀਆਂ ਰੀਜ਼ਨੇਬਲ ਪ੍ਰਾਈਸ ਦੇ ਉੱਪਰ ਚੀਜ਼ਾਂ ਮਿਲ ਜਾਣਗੀਆਂ ਕਿਉਂਕਿ ਰੱਖੜੀ ਡਿਸਕਾਊਂਟ ਚੱਲ ਰਿਹਾ। ਉਸ ਤੋਂ ਬਾਅਦ ਮਸਲੀਨ, ਟੈਬੀ ਮਸਲੀਨ ਜਾਂ ਲਾਈਨਿੰਗ ਜੋ ਵੀ ਆ ਰਹੇ ਆ ਫੈਬਰਿਕ ਸੀਜ਼ਨ ਦੇ ਹਿਸਾਬ ਨਾਲ ਰੱਖੜੀ ਤੋਂ ਬਾਅਦ, ਤੇ ਆਪਾਂ ਉਹ ਸਾਰੀਆਂ ਚੀਜ਼ਾਂ ਤੁਹਾਡੀ ਚੋਇਸ ਦੇ ਅਕੋਰਡਿੰਗ ਆਪਾਂ ਐਡ ਕਰਦੇ ਰਵਾਂਗੇ ਨਾਲ ਦੀ ਨਾਲ। ਤੇ ਹੁਣ ਆਪਾਂ ਇਹ ਦੇਖ ਲੈਂਦੇ ਆ batik print, ਜਿਹਦੇ ਵਿੱਚ ਕੁਝ ਕਲਰ ਬਚੇ ਹੋਏ ਆ ਜਿਹੜੇ ਨਵੇਂ, ਆਪਾਂ ਸਭ ਤੋਂ ਪਹਿਲਾਂ ਉਹ ਦੇਖਦੇ ਹਾਂ। ਇਹ ਮੈਂ ਪਹਿਲਾਂ ਵੀ ਦਿਖਾਇਆ ਸੀਗਾ, ਇਸ ਦੇ ਵਿੱਚ ਨਾ ਐਕਚੁਅਲੀ ਉਸ ਟਾਈਮ ਤੇ ਕਲਰ ਲਿਮਟਿਡ ਸੀਗੇ, ਹੁਣ ਹੈਗੇ ਆ ਇਸ ਦੇ ਵਿੱਚ ਕਲਰ ਅੱਛੇ ਹੈਗੇ ਆ ਸਟਾਕ ਦੇ ਵਿੱਚ, ਤੁਹਾਨੂੰ ਮਿਲ ਜਾਣਗੇ। ਇਹ ਹੈ ਗ੍ਰੇ ਕਲਰ ਦੇ ਵਿੱਚ ਜੀ, ਇਹ ਇਸ ਦਾ ਡਿਜ਼ਾਈਨ ਹੈ ਕਮੀਜ਼ ਦਾ, ਇਹਦੇ ਉੱਪਰ ਉਵੇਂ ਪੱਟੀ ਲੱਗੀ ਵੀ ਹੈ। ਇਸ ਦੇ ਨਾਲ ਆਪਾਂ ਹੁਣ ਬਾਟਮ ਦੇਖਦੇ ਹਾਂ। ਇਸ ਦੀ ਬਾਟਮ ਕੁਝ ਇਸ ਤਰ੍ਹਾਂ ਦੇ ਡਿਜ਼ਾਈਨ ਵਿੱਚ, ਨੇੜੇ ਤੋਂ ਦੇਖ ਲਓ ਤੁਸੀਂ, ਨਜ਼ਦੀਕ ਤੋਂ। ਇਹ ਇਸ ਦੀ ਸ਼ਰਟ ਹੈ। ਅੱਛਾ ਜੀ, ਗ੍ਰੇ ਕਲਰ ਹੈ ਇਸ ਦਾ, ਸੁਰਮਈ ਕਲਰ ਹੈ ਤੇ ਇਹ ਇਸ ਦੇ ਨਾਲ ਦੁਪੱਟਾ ਹੈ। ਹੁਣ ਆਪਾਂ ਦੁਪੱਟਾ ਦੇਖ ਲੈਂਦੇ ਹਾਂ। ਇਹ ਰੰਗ ਐਕਚੁਅਲੀ ਉਦੋਂ ਲਿਮਟਿਡ ਸੀਗਾ ਤੇ ਪਹਿਲਾਂ ਜਦੋਂ ਵੀਡੀਓ ਪਾਈ ਹੈ ਕਾਫੀ ਟਾਈਮ ਪਹਿਲਾਂ ਜਦੋਂ ਮੈਂ ਬਠਿੰਡਾ ਗਈ ਹਾਂ, ਉਦੋਂ ਬਹੁਤ ਸਾਰੇ ਕਸਟਮਰ ਨੂੰ ਹੋਲਡ ਕੀਤਾ ਸੀ। ਸੋ ਜੇ ਦੁਬਾਰਾ ਪਲੀਜ਼ ਤੁਸੀਂ ਵਿਜ਼ਿਟ ਕੀਤਾ ਇਸ ਵੀਡੀਓ ਤੇ ਤਾਂ ਆਪਣੇ ਆਰਡਰ ਤੁਸੀਂ ਜਿਹੜੇ ਉਸ ਟਾਈਮ ਤੇ ਡਨ ਸੀ, ਸੌਰੀ ਪੈਂਡਿੰਗ ਸੀ, ਉਹ ਡਨ ਕਰ ਸਕਦੇ ਹੋ। ਇਹ ਇਸ ਦਾ ਜੀ ਦੁਪੱਟਾ ਹੈ, ਸੁਰਮੇ ਰੰਗਾ ਰੰਗ ਹੈ ਜੀ ਇਸ ਦਾ, ਗ੍ਰੇ ਕਲਰ। ਇਹ ਦੇਖੋ, ਇਹ ਇਸ ਦਾ ਦੁਪੱਟਾ ਹੈ, ਬਾਟਮ ਦੇ ਨਾਲ ਦਾ ਵਿੱਚ ਇਸ ਦੇ ਸੈਂਟਰ ਰਹੂਗਾ ਤੇ ਇਹਦੇ ਜਿਹੜੇ ਬਾਰਡਰ ਹੈ ਉਹ ਰਹਿਣਗੇ ਸ਼ਰਟ ਦੇ ਨਾਲ ਦੇ। I hope ਸਮਝ ਚ ਆ ਗਿਆ ਜੀ ਤੁਹਾਨੂੰ ਇਹ ਕਨਸੈਪਟ ਵੀ। ਇਹ ਦੇਖੋ, ਹੁਣ ਇਸ ਦੇ ਵਿੱਚ ਆਪਾਂ ਦੂਸਰਾ ਕਲਰ ਦੇਖ ਲੈਂਦੇ ਹਾਂ। ਅੱਛਾ, ਇਹਦੇ 'ਚ ਤੁਹਾਨੂੰ ਦੂਜਾ ਡਿਜ਼ਾਈਨ ਦਿਖਾ ਦਿੰਨੀ ਹਾਂ। ਇਹ ਤੁਸੀਂ ਹੋ ਸਕਦਾ ਵੀ ਇਹਦੇ ਵਿੱਚ ਗ੍ਰੇ 'ਚ ਜਿਹੜੇ ਦੂਸਰੇ ਸੂਟ ਨੇ ਉਹਨਾਂ ਦਾ ਡਿਜ਼ਾਈਨ ਵੱਖਰਾ ਹੋਵੇ। ਹਾਂਜੀ, ਤੁਸੀਂ ਇਹ ਵਾਲਾ ਗ੍ਰੇ ਦੇਖਿਆ, ਇਹਦੇ ਵਿੱਚ ਇਸ ਤਰ੍ਹਾਂ ਦੀਆਂ ਬੂਟੀਆਂ ਨੇ। ਜੋ ਆਪਾਂ ਦੂਸਰਾ ਦੇਖਾਂਗੇ ਹੁਣ, ਉਸ ਦੇ ਵਿੱਚ ਇਸ ਤਰ੍ਹਾਂ ਦਾ ਡਿਜ਼ਾਈਨ ਹੈ। ਕਲਰ ਇਹ ਵੀ ਗ੍ਰੇ ਹੀ ਹੈ। ਇਹ ਦੇਖੋ, ਇਹਦੇ 'ਚ ਇਹ ਬੂਟੀਆਂ ਨੇ, ਇਹਦੇ ਵਿੱਚ ਇਸ ਤਰ੍ਹਾਂ ਕਰਕੇ ਪੱਤਿਆਂ ਦਾ ਸ਼ੇਪ ਹੈ। ਇਹਨੂੰ ਵੀ ਆਪਾਂ ਦੇਖ ਲੈਂਦੇ ਹਾਂ। ਆ ਮੇ ਬੀ ਸੇਮ ਹੀ ਹੋਊਗਾ ਇਹ। ਇਸ ਤਰ੍ਹਾਂ ਨਾ ਆਪਾਂ ਜੇ ਹਰ ਇੱਕ ਚੀਜ਼ ਨੂੰ ਖੋਲ ਕੇ ਦੇਖਦੇ ਹਾਂ ਫਿਰ ਵੀਡੀਓ ਲੰਬੀ ਹੋ ਜਾਂਦੀ ਹੈ। ਨਹੀਂ, ਇਸ ਦੇ ਵਿੱਚ ਥੋੜਾ ਜਿਹਾ ਡਿਜ਼ਾਈਨ ਦਾ ਬਾਟਮ ਦਾ ਵੀ ਫਰਕ ਹੈ।
ਇਹ ਹੈ ਜੀ ਕਮੀਜ਼ ਇਸ ਦਾ, ਇਹ ਇਸ ਦੇ ਉੱਪਰ ਪੱਟੀ ਹੈ ਤੇ ਆਹ ਇਸ ਦੇ ਵਿੱਚ ਜ਼ਿਗਜ਼ੈਗ ਵਾਲੀ ਹੈ ਜਿਹੜੀ ਇਸ ਦੀ ਬਾਟਮ ਹੈ। ਇਹ ਨਾ ਅੱਛਾ ਜੀ, ਇਹ ਪੇਂਟ ਵਾਲਾ ਹੈ, ਦੂਸਰਾ ਜਿਹੜਾ ਉਹ ਸੈਲਫ ਡਿਜ਼ਾਈਨ ਵਾਲਾ ਹੈ। ਇਹ ਪੇਂਟ ਹੈ, ਸਾਰੇ ਦੇ ਉੱਪਰ ਬਲੌਕ ਪੇਂਟ ਹੈ। ਇਸ ਦੀ ਗਾਰੰਟੀ ਦਿੰਦੇ ਆ ਕਿ ਇਹ ਪੇਂਟ ਕਦੇ ਰਿਮੂਵ ਨਹੀਂ ਹੁੰਦਾਗਾ ਜਿੰਨਾ ਚਿਰ ਕੱਪੜਾ ਫਟਦਾ ਨਹੀਂ ਹੈ, ਇਹ ਕਦੇ ਵੀ ਰਿਮੂਵ ਨਹੀਂ ਹੁੰਦਾ। ਫੈਬਰਿਕ ਜਿਹੜਾ ਪਿਓਰ ਕਾਟਨ ਹੀ ਰਹੂਗਾ ਤੇ ਇਸ ਦੇ ਉੱਪਰ ਸੇਮ ਪੱਟੀ ਰਹੂਗੀ, ਉਹੀ ਡਿਜ਼ਾਈਨ ਰਹੂਗਾ। ਤੇ ਆਹ ਤੁਸੀਂ ਇਸ ਦੀ ਬਾਟਮ ਹੈ ਜਿਹੜੀ ਜ਼ਿਗਜ਼ੈਗ ਵਾਲੀ ਇਸ ਤਰ੍ਹਾਂ ਦੇਖ ਲਓ। ਇਹ ਇਸ ਦੇ ਨਾਲ ਦੁਪੱਟਾ ਆ ਜਾਂਦਾ, ਸੈਂਟਰ ਇਸ ਦਾ ਜ਼ਿਗਜ਼ੈਗ ਵਾਲਾ ਰਹੂਗਾ। ਅੱਛਾ ਹੋਇਆ ਜੀ ਆਪਾਂ ਇਸ ਨੂੰ ਓਪਨ ਕਰ ਲਿਆ, ਨਹੀਂ ਤਾਂ ਇਸ ਦਾ ਡਿਜ਼ਾਈਨ ਆਪਾਂ ਨੂੰ ਪਤਾ ਹੀ ਨਹੀਂ ਲੱਗਣਾ ਸੀ। ਇਹ ਦੇਖੋ, ਇਹ ਹੈ ਜੀ ਜ਼ਿਗਜ਼ੈਗ ਵਾਲਾ। ਇਹ ਇਸ ਤੇ ਜਿਹੜੇ ਬਾਰਡਰਸ ਨੇ, ਬਾਰਡਰ ਇਸ ਤੇ ਰਹਿਣਗੇ ਕਮੀਜ਼ ਦੇ ਨਾਲ ਦੇ। ਇਹ ਦੇਖੋ, ਇਹ ਗ੍ਰੇ ਦੇ ਵਿੱਚ ਦੋ ਡਿਜ਼ਾਈਨ ਅਵੇਲੇਬਲ ਆਪਣੇ ਕੋਲੇ। ਇਹ ਹੋ ਗਏ ਜੀ ਗ੍ਰੇ ਦੇ ਦੋ ਡਿਜ਼ਾਈਨ। ਹੁਣ ਆ ਜਾਂਦਾ ਹੈ ਸੇਮ ਡਿਜ਼ਾਈਨ ਪਿਸਤਾ ਕਲਰ ਦੇ ਵਿੱਚ। ਇਹ ਜੋ ਆਪਾਂ ਗ੍ਰੇ ਦੇਖਿਆ ਨਾ, ਇਹ ਗ੍ਰੇ ਨਾਲ ਦਾ ਪਿਸਤਾ ਹੈ, ਸੇਮ ਟੂ ਸੇਮ ਉਹੀ ਡਿਜ਼ਾਈਨ ਹੈ, ਬਸ ਕਲਰ ਇਸ ਦਾ ਪਿਸਤਾ ਗ੍ਰੀਨ ਆ ਜਾਂਦਾ ਹੈ। ਇਸ ਦੇ ਵਿੱਚ ਵੀ ਦੋ ਉਹੀ ਸੇਮ ਡਿਜ਼ਾਈਨ ਆਣਗੇ ਮੈਨੂੰ ਲੱਗਦਾ ਪਿਸਤੇ ਦੇ ਵਿੱਚ ਵੀ। ਬਹੁਤ ਸੋਹਣਾ ਫੈਬਰਿਕ ਹੈ ਜੀ, ਪਿਓਰ ਕਾਟਨ ਹੈ ਤੇ ਇਹ ਤੁਹਾਨੂੰ ਵਾਈਟ ਬਲੌਕ ਪੇਂਟ ਦੇ ਵਿੱਚ ਮਿਲੇਗਾ। ਪੇਂਟ ਇਸ ਦਾ ਫਿਕਸ ਰਹੇਗਾ, ਪੇਂਟ ਉਤਰੇਗਾ ਨਹੀਂ, ਨਾ ਤਾਂ ਇਹ ਪ੍ਰੈਸ ਕਰਨਾ ਉਤਰੇਗਾ ਤੇ ਨਾ ਹੀ ਇਹ ਵਾਸ਼ ਕਰਨਾ ਉਤਰੇਗਾ। ਇਹ ਇਸ ਦਾ ਸ਼ਰਟ ਹੈ ਤੇ ਇਹ ਇਸ ਦੀ ਬਾਟਮ ਹੈ। ਜਲਦੀ ਜਲਦੀ ਆਪਣੇ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰ ਲਓ ਜੀ, ਸਕਰੀਨ ਦੇ ਉੱਪਰ ਤੁਹਾਨੂੰ ਨੰਬਰ ਦਿਖ ਰਿਹਾ ਹੈ। ਤੇ ਇਹ ਹੈ ਜੀ ਇਸ ਦਾ ਦੁਪੱਟਾ, ਇਹ ਪਿਸਤਾ ਗ੍ਰੀਨ ਹੈ। ਅੱਛਾ, ਗ੍ਰੇ ਤੇ ਪਿਸਤਾ ਗ੍ਰੀਨ ਦੇ ਦੋਨੋਂ ਡਿਜ਼ਾਈਨ ਹੈ, ਸੇਮ ਨੇ। ਆ ਦੇਖੋ ਜੀ, ਸੇਮ ਉਹੀ, ਬਸ ਇਦਾਂ ਕਰਕੇ ਬਾਰਡਰ ਇਸ ਦਾ ਕਮੀਜ਼ ਦੇ ਨਾਲ ਦਾ ਤੇ ਸੈਂਟਰ ਇਸ ਦਾ ਬਾਟਮ ਦੇ ਨਾਲ ਦਾ। ਇਹ ਦੇਖੋ, ਇਹ ਹੋ ਗਿਆ ਜੀ। ਹੁਣ ਆਪਾਂ ਇਸ ਦੇ ਵਿੱਚ ਦੂਸਰਾ ਪਿਸਤਾ, ਸੇਮ ਉਹੀ ਗ੍ਰੇ ਵਾਲਾ ਡਿਜ਼ਾਈਨ ਆ ਗਿਆ, ਸੇਮ ਹੀ ਗ੍ਰੇ ਦਾ ਡਿਜ਼ਾਈਨ ਹੈ। ਇਸ ਨੂੰ ਵੀ ਚਲੋ ਆਪਾਂ ਖੋਲ ਕੇ ਦੇਖ ਲੈਂਦੇ ਹਾਂ, ਕਈ ਵਾਰ ਚੇਂਜ ਹੋ ਜਾਂਦਾ, ਪਰ ਨਹੀਂ, ਜਿਹੜਾ ਆਪਾਂ ਸਭ ਤੋਂ ਪਹਿਲਾਂ ਸਟਾਰਟਿੰਗ ਦੇ ਵਿੱਚ ਗ੍ਰੇ ਦੇਖਿਆ, ਸੇਮ ਉਹੀ ਡਿਜ਼ਾਈਨ ਹੈ ਇਹ। ਹਾਂਜੀ, ਬਿਲਕੁਲ ਸੇਮ ਉਹੀ ਡਿਜ਼ਾਈਨ ਹੈ। ਇਹ ਦੇਖੋ ਜੀ, ਇਹ ਇਸ ਦੇ ਨਾਲ ਇਸ ਦੀ ਬਾਟਮ ਹੈ, ਇਹ ਇਸ ਦੀ ਸ਼ਰਟ ਹੈ। ਇਹੀ ਸੇਮ ਡਿਜ਼ਾਈਨ ਤੁਹਾਨੂੰ ਗ੍ਰੇ 'ਚ ਮਿਲੇਗਾ। ਇਹ ਇਸ ਦਾ ਦੁਪੱਟਾ। ਜਲਦੀ ਜਲਦੀ ਆਪਣੇ ਆਰਡਰ ਬੁੱਕ ਕਰ ਲਓ ਜੀ, ਸਕਰੀਨ ਦੇ ਉੱਪਰ ਨੰਬਰ ਦਿਖ ਰਿਹਾ ਹੈਗਾ। ਤੇ ਇਹ ਆਪਣਾ batik print ਦੇ ਵਿੱਚ ਲਾਸਟ ਹੀ ਇਹ ਵੀਡੀਓ ਹੋ ਸਕਦਾ ਹੈ, ਬਾਕੀ ਜਿੰਨੇ ਬਚੇ ਹੋਏ ਕੋਈ ਤੁਹਾਨੂੰ ਉਹ ਮੈਂ ਕਿਸੇ ਵੀਡੀਓ ਦੇ ਵਿੱਚ ਪੀਸ ਦਿਖਾ ਸਕਦੀ ਹਾਂ ਕਿ ਇੰਨੇ ਕੁ ਪੀਸ ਆਪਣੇ ਕੋਲੇ ਹੁਣ ਇਸ ਟਾਈਮ ਤੇ ਅਵੇਲੇਬਲ ਹੈ। ਤੇ ਬਾਕੀ ਤੁਸੀਂ ਆਰਡਰ ਹੈ ਜਿਹੜੇ ਆਪਣੇ ਜਲਦੀ ਜਲਦੀ ਬੁੱਕ ਕਰਾ ਕੇ ਮੈਨੂੰ ਇਸ ਚੀਜ਼ ਤੋਂ ਫ੍ਰੀ ਵੀ ਕਰ ਸਕਦੇ ਹੋ ਕਿ ਮੈਨੂੰ ਨੈਕਸਟ ਵੀਡੀਓ ਦੇ ਵਿੱਚ ਨਾ ਹੀ ਦਿਖਾਣਾ ਪਵੇ ਕਿ ਮੇਰੇ ਕੋਲ ਬਾਟਿਕ ਦਾ ਕੁਝ ਬਚਿਆ ਹੋਇਆ। ਸੋ ਇਹ ਹੋ ਗਏ ਜੀ ਆਪਣੇ ਚਾਰ ਸੂਟ ਤੇ ਦੋ ਦੋ ਡਿਜ਼ਾਈਨਾਂ ਦੇ ਵਿੱਚ, ਗ੍ਰੇ, ਪਿਸਤਾ। ਹੁਣ ਆਪਾਂ ਵੇਖਦੇ ਹਾਂ ਅੱਜ ਇੱਕ ਹੋਰ ਬੜੀ ਪਿਆਰੀ ਸੋਹਣੀ ਚੀਜ਼। ਇਹ ਰਾਣੀ ਪਿੰਕ ਕਲਰ ਹੈ ਤੇ ਇਸ ਦਾ ਆਫ ਵਾਈਟ ਬੇਸ ਰਹੂਗਾ।
ਇਹ ਵੀ ਬਹੁਤ ਪਿਆਰਾ ਹੈ, ਬਹੁਤ ਸੋਹਣਾ ਹੈਗਾ। ਇਹ ਦੇਖੋ, ਇਹ ਹੈ ਇਸ ਦੀ ਸ਼ਰਟ, ਇਸ ਤਰ੍ਹਾਂ ਕਰਕੇ ਇਸ ਦੇ ਉੱਪਰ ਪੱਟੀ ਹੈ। ਆ ਬਾਰਡਰ ਪੱਟੀ ਵਾਲਾ ਡਿਜ਼ਾਈਨ ਤਾਂ ਤੁਹਾਨੂੰ ਸਾਰੇ ਸੂਟਾਂ ਤੇ ਮਿਲੇਗਾ। ਤੇ ਇਸ ਦੇ ਨਾਲ ਹੁਣ ਆਪਾਂ ਬਾਟਮ ਦੇਖ ਲੈਂਦੇ ਹਾਂ। ਬਾਟਮ ਦੇ ਉੱਪਰ ਵੀ ਪੱਟੀ ਦਾ ਡਿਜ਼ਾਈਨ ਮਿਲ ਰਿਹਾ। ਇਹ ਇਸ ਦੀ ਬਾਟਮ ਹੈ ਜੀ, ਇਹ ਇਸ ਦੀ ਬਾਟਮ ਹੈ। ਬੜਾ ਹੀ ਪਿਆਰਾ, ਬੜਾ ਸੋਹਣਾ ਰੰਗ ਹੈ, ਪਿੰਕ ਤੇ ਆਫ ਵਾਈਟ ਦਾ ਇਸ ਤਰ੍ਹਾਂ ਕੰਟਰਾਸਟ ਹੈ। ਇਹ ਬਾਟਮ ਹੈ, ਚਾਹੇ ਤੁਸੀਂ ਇਸ ਦੀ ਸ਼ਰਟ ਬਣਾ ਕੇ ਇਸ ਦੀ ਬਾਟਮ ਕਰ ਲਓ, ਚਾਹੇ ਇਸ ਦੀ ਕਮੀਜ਼ ਬਣਾ ਲਓ, ਇਸ ਦੀ ਬਾਟਮ ਕਰ ਲਓ, ਦੋਨਾਂ ਦੇ ਉੱਪਰ ਤੁਹਾਨੂੰ ਪੱਟੀਆਂ ਮਿਲਣਗੀਆਂ। ਇਸ ਦੇ ਉੱਪਰ ਵੀ ਇਹ ਦੇਖੋ ਸਾਈਡ ਤੇ ਪੱਟੀ ਹੈ ਤੇ ਇਹਦੇ ਵੀ ਸਾਈਡ ਤੇ ਪੱਟੀ ਹੈ। ਹੁਣ ਇਸ ਤੇ ਆਪਾਂ ਦੁਪੱਟੇ ਦੀ ਗੱਲ ਕਰਦੇ ਹਾਂ। ਦੁਪੱਟਾ ਵੀ ਇਸ ਦਾ ਬੜਾ ਪਿਆਰਾ ਹੈ, ਬੜਾ ਸੋਹਣਾ ਹੈ, ਸਾਰਿਆਂ ਦੇ ਨਾਲ ਮਲਦੇ ਦੁਪੱਟੇ ਹੈ ਜੀ। ਪਿਓਰ ਕਾਟਨ ਦੇ ਸੂਟ ਹੈ ਇਹ। ਆ ਦੇਖੋ ਜੀ, ਇਹ ਸਾਰਾ ਇਸ ਤਰ੍ਹਾਂ ਕਰਕੇ ਇਹ ਹੈ ਜੀ ਇਹਦਾ ਦੁਪੱਟਾ। I hope ਤੁਹਾਨੂੰ ਸੋਹਣਾ ਲੱਗਿਆ ਹੋਣਾ, ਪਸੰਦ ਆਇਆ ਹੋਊਗਾ। ਤੇ ਇਹਦੇ ਵਿੱਚ ਹੁਣ ਆਪਾਂ ਦੂਸਰਾ ਰੰਗ ਦੇਖ ਲੈਂਦੇ ਹਾਂ। ਦੂਸਰਾ ਰੰਗ ਹੈ ਜੀ ਔਰੇਂਜ, ਇਹ ਕਮੀਜ਼ ਹੈ, ਪੱਟੀ ਇਸ ਦੀ ਉਲਟੀ ਹੈ, ਇੱਕ ਮਿੰਟ। ਇਹ ਕਮੀਜ਼ ਹੈ ਜੀ ਤੇ ਇਹਦੇ ਨਾਲ ਔਰੇਂਜ ਇਹ ਵਾਲੀ ਬਾਟਮ ਹੈ। ਪਿਓਰ ਕਾਟਨ ਦੇ ਵਿੱਚ ਇਹ ਸੂਟ ਜਾਣ ਵਾਲੇ ਆ। ਦੇਖੋ ਕਿੰਨਾ ਸੋਹਣਾ ਇਸ ਦਾ ਕੰਟਰਾਸਟ ਹੈ ਤੇ ਇਸ ਦਾ ਦੁਪੱਟਾ ਆ ਜਾਂਦਾ ਹੁਣ। ਇਹਦੇ ਵਿੱਚ ਸਟਾਕ ਹੈ ਜਿਹੜਾ ਲਿਮਟਿਡ ਹੈ ਜੀ, ਇਸ ਨੂੰ ਤੁਸੀਂ ਜਲਦੀ ਜਲਦੀ ਆਰਡਰ ਕਰ ਸਕਦੇ ਹੋ ਕਿਉਂਕਿ ਇਹ ਤੁਹਾਨੂੰ ਲਿਮਟਿਡ ਜਿਹੇ ਹੀ ਪੀਸ ਮਿਲਣਗੇ। ਇਸ ਦੇ ਵਿੱਚ ਤੁਹਾਨੂੰ ਪੈਰਟ ਕਲਰ ਵੀ ਇੱਕ ਮੇਰੇ ਕੋਲ ਜੋ ਇਸ ਟਾਈਮ ਤੇ ਨਹੀਂ ਹੈ, ਹੋ ਸਕਦਾ ਬੁਟੀਕ ਦੇ ਉੱਪਰ ਹੋਵੇ, ਪੈਰਟ ਕਲਰ ਵੀ ਸੀ, ਉਹ ਐਕਚੁਅਲੀ ਮਾਸੀ ਜੀ ਨੇ ਸਟਿਚ ਕਰਵਾ ਲਿਆ, ਮੇਰੇ ਮਾਸੀ ਨੇ। ਇਹਨਾਂ ਦੇ ਵਿੱਚੋਂ ਇੱਕ ਮਤਲਬ ਉਹ ਪੈਰਟ ਕਲਰ ਹੈ ਜਿਹੜਾ ਸੀ, ਮਾਸੀ ਜੀ ਮਾਸੀ ਜੀ ਦੀ ਇੱਕ ਫਰੈਂਡ ਹੈਗੀ, ਉਹਨਾਂ ਨੇ ਆਂਟੀ ਨੇ ਸਾਰਿਆਂ ਨੇ ਇੱਕੋ ਜਿਹਾ ਸੇਮ ਸੂਟ ਬਣਾਉਣ ਲਈ ਪਿਸਤਾ ਕਲਰ ਸਿਲੈਕਟ ਕਰ ਲਿਆ ਸੀ ਤੇ ਉਹ ਕੱਢ ਲਿਆ ਸੀ ਆਪਣੇ ਲਈ। ਇਸੇ ਲਈ ਇਸ ਟਾਈਮ ਤੁਹਾਨੂੰ ਸ਼ੋਅ ਕਰਨ ਲਈ ਮੇਰੇ ਕੋਲ ਪਿਸਤਾ ਨਹੀਂ ਹੈ, ਬਟ ਤੁਸੀਂ ਕਿਸੇ ਨੇ ਪਿਸਤਾ ਕਲਰ ਮੰਗਵਾਉਣਾ ਹੋਇਆ ਤੇ ਮੈਂ ਸ਼ਾਪ ਤੋਂ ਪਤਾ ਕਰ ਦੂੰਗੀ। ਇਹ ਹੈ ਜੀ ਇਸ ਦਾ ਸ਼ਰਟ। ਜਲਦੀ ਜਲਦੀ ਤੁਸੀਂ ਸਕਰੀਨਸ਼ਾਟ ਲੈ ਕੇ ਆਪਣੇ ਆਰਡਰ ਹੈ ਜਿਹੜੇ ਬੁੱਕ ਕਰ ਲਓ। ਇਹ ਸਟਾਕ ਆਹ ਵਾਲਾ ਜਿਹੜੇ ਇਹ ਸੂਟਾਂ ਦਾ ਇਹ ਲਿਮਟਿਡ ਹੈ ਜੀ, ਜਿਹੜੇ ਤੁਹਾਨੂੰ ਪਹਿਲਾਂ ਦਿਖਾਏ ਆ ਉਹ ਮਿਲ ਜਾਣਗੇ। ਇਹ ਇਸ ਦੀ ਬਾਟਮ ਸੀਗੀ, ਚਾਹੇ ਸ਼ਰਟ ਬਣਾ ਲਓ ਚਾਹੇ ਬਾਟਮ। ਹੁਣ ਇਹਦੇ ਵਿੱਚ ਆ ਜਾਂਦਾ ਤੀਜਾ ਕਲਰ, ਤੀਸਰਾ ਕਲਰ ਆਪਾਂ ਦੇਖ ਲੈਂਦੇ ਹਾਂ। ਬੜਾ ਹੀ ਸੋਹਣਾ ਹੈ, ਫਰੋਜ਼ੀ ਤੇ ਆਫ ਵਾਈਟ the contrast ਹੈ, ਇਹ ਵੀ ਬਹੁਤ ਪਿਆਰਾ ਹੈ। ਇਹ ਇਸ ਦੇ ਨਾਲ ਬਾਟਮ ਹੈ ਜੀ, ਪਿਓਰ ਕਾਟਨ ਦੇ ਵਿੱਚ ਬਾਟਮ ਜਾਊਗੀ ਇਹਦੀ। ਇਹ ਬਾਟਮ, ਇਹ ਕਮੀਜ਼ ਤੇ ਇਹ ਇਸ ਦੇ ਨਾਲ ਦੁਪੱਟਾ ਮਲ ਦਾ।
ਇਹ ਦੇਖੋ, ਤੁਸੀਂ ਆਪਣਾ ਆਰਡਰ ਜਲਦੀ ਜਲਦੀ ਬੁੱਕ ਕਰ ਸਕਦੇ ਹੋ। ਜੋ ਵੀ ਕਲਰ ਤੁਹਾਨੂੰ ਪਸੰਦ ਆ ਰਿਹਾ, ਜੋ ਸੂਟ ਤੁਹਾਨੂੰ ਸੋਹਣਾ ਲੱਗਦਾ, ਤੁਸੀਂ ਆਪਣਾ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸਕਰੀਨ ਦੇ ਉੱਪਰ ਦਿਖ ਰਹੇ ਨੰਬਰ ਦੇ ਉੱਪਰ WhatsApp ਕਰ ਸਕਦੇ ਹੋ। ਆਪਣੀ ਤਸਵੀਰ ਹੈ ਜਿਹੜੀ ਸਕਰੀਨਸ਼ਾਟ ਸੈਂਡ ਕਰਕੇ ਇਨਕੁਆਇਰੀ ਕਰ ਸਕਦੇ ਹੋ। ਇਹ ਇਸ ਦਾ ਲਾਸਟ ਕਲਰ ਸੀਗਾ। ਇੱਕ ਵਾਰੀ ਫਿਰ ਦੇਖ ਲਓ ਇਸ ਸੂਟ ਨੂੰ। ਇਹ ਹੈ ਜੀ, ਇਹਦੇ ਵਿੱਚ ਮੈਂ ਤੁਹਾਨੂੰ ਤਿੰਨ ਰੰਗ ਦਿਖਾਤੇ, ਮਜੈਂਟਾ, ਇੱਕ ਮੈਂ ਤੁਹਾਨੂੰ ਫਰੋਜ਼ੀ ਤੇ ਇੱਕ ਔਰੇਂਜ ਦਿਖਾਇਆ। ਚੌਥਾ ਕਲਰ ਇਸ 'ਚ ਪਿਸਤਾ ਗ੍ਰੀਨ ਵੀ ਹੈ। ਕੋਸ਼ਿਸ਼ ਕਰੂੰਗੀ ਜੇ ਮੈਨੂੰ ਮਿਲ ਗਿਆ ਤੇ ਮੈਂ ਤੁਹਾਨੂੰ ਤਸਵੀਰਾਂ ਪਾ ਦੂੰਗੀ ਉਸ ਦੀਆਂ, ਸ਼ਾਪ ਤੋਂ ਫੋਟੋਜ਼ ਵਗੈਰਾ ਮੰਗਵਾ ਕੇ। ਤੇ ਜੇ ਉੱਥੇ ਵੀ ਸੇਲ ਹੋ ਗਿਆ ਹੋਇਆ, ਨਾ ਹੋਇਆ ਤਾਂ ਫਿਰ ਤੁਹਾਨੂੰ ਮੈਂ ਨਾਟ ਅਵੇਲੇਬਲ ਦਾ ਮੈਸੇਜ ਤਾਂ ਕਰ ਹੀ ਦੇਣਾ। ਹੁਣ ਆਪਾਂ ਦੇਖ ਲੈਂਦੇ ਜੋ ਪਿਛਲੀ ਵੀਡੀਓ ਦੇ ਵਿੱਚੋਂ ਸੂਟ ਬਚੇ ਹੋਏ ਆ ਦੋ, ਉਹ ਦੇਖ ਲੈਂਦੇ ਆ। ਇਹ ਵਾਲਾ ਹੈ ਜੀ ਇੱਕ, ਇਹ ਤੁਹਾਨੂੰ ਮਿਲ ਜਾਣਾ ਕਿਉਂਕਿ ਇਹਦੀ ਜ਼ਿਆਦਾ ਤਾਦਾਦ ਸੀ ਮੇਰੇ ਕੋਲੇ, ਇਹ ਜ਼ਿਆਦਾ ਸੀ ਮੇਰੇ ਕੋਲੇ ਸੂਟ। ਇਸ ਦੀ ਪੱਟੀ ਬਹੁਤ ਸੋਹਣੀ ਹੈ। ਐਕਚੁਅਲੀ ਮੈਂ ਦੇਖਿਆ ਕਿ ਕਿਸੇ ਨੇ ਨਾ ਇਹ ਸੂਟ ਸਟਿਚ ਕਰਕੇ ਵੇਅਰ ਕੀਤਾ ਹੋਇਆ ਸੀ ਇੰਸਟਾਗ੍ਰਾਮ ਦੇ ਉੱਪਰ, ਬਹੁਤ ਸੋਹਣਾ ਡਿਜ਼ਾਈਨ ਦਿੱਤਾ ਹੋਇਆ ਸੀ ਉਹਨਾਂ ਨੇ ਇਸ ਪੱਟੀ ਨੂੰ ਨਾ ਨੈਕ ਦੇ ਉੱਪਰ ਇਸ ਤਰ੍ਹਾਂ ਲਗਾ ਕੇ ਤੇ ਡਿਜ਼ਾਈਨ ਪਾਇਆ ਹੋਇਆ ਸੀ, ਬਹੁਤ ਸੋਹਣਾ ਸੂਟ ਲੱਗਦਾ ਸੀ ਇਹ ਵਾਲਾ। ਇਹ ਇਸ ਦਾ ਬਾਟਮ, ਇਹ ਇਸ ਦੀ ਸ਼ਰਟ ਤੇ ਦੁਪੱਟਾ ਤੁਸੀਂ ਪਿਛਲੀ ਵੀਡੀਓ ਦੇ ਵਿੱਚ ਦੇਖਿਆ ਹੀ ਹੈ, ਪਰ ਕਈ ਨਵੇਂ ਵਿਊਵਰਸ ਆ ਜਾਂਦੇ ਆ, ਨਵੇਂ ਕਸਟਮਰ ਆ ਜਾਂਦੇ ਆ, ਉਹਨਾਂ ਨੂੰ ਆਪਾਂ ਇੱਕ ਵਾਰ ਦੁਪੱਟਾ ਖੋਲ ਕੇ ਦਿਖਾ ਦਿੰਦੇ ਆ। ਬੜਾ ਹੀ ਪਿਆਰਾ, ਬੜਾ ਹੀ ਸੋਹਣਾ ਸਟਾਈਲਿਸ਼ ਦੁਪੱਟਾ ਇਸ ਦਾ। ਇਹ ਦੇਖੋ, ਇਹਦੇ ਵਿੱਚ ਪੰਜ ਡਿਜ਼ਾਈਨ ਆਏ ਸੀ ਤੇ ਪੰਜੇ ਡਿਜ਼ਾਈਨ ਇਸ ਦੁਪੱਟੇ ਵਿੱਚ ਤੁਹਾਨੂੰ ਮਿਲਣਗੇ। ਮਤਲਬ ਕਿ ਪੰਜੇ ਸੂਟਾਂ ਦਾ ਸੇਮ ਦੁਪੱਟਾ ਸੀ, ਜਿੰਨੇ ਵੀ ਇਹਨਾਂ ਦੇ ਵਿੱਚ ਡਿਜ਼ਾਈਨ ਦੇ ਸੂਟ ਸੀ। ਇਹ ਵਾਲਾ ਡਿਜ਼ਾਈਨ ਵੀ ਸੀਗਾ, ਇਹ ਵਾਲੇ ਡਿਜ਼ਾਈਨ ਦੀ ਸ਼ਰਟ ਵੀ ਆਈ ਸੀ, ਇਹ ਵਾਲੇ ਡਿਜ਼ਾਈਨ ਦੀ ਵੀ ਸ਼ਰਟ ਆਈ ਹੈ ਤੇ ਇਸ ਵਾਲੇ ਦੀ ਵੀ, ਤੇ ਇੱਕ ਇਸ ਦੇ ਵਿੱਚ ਹੋਰ ਹੈ। ਪੰਜੇ ਡਿਜ਼ਾਈਨ ਤੁਹਾਨੂੰ ਇੱਕ ਇੱਕ ਹੀ ਦੁਪੱਟੇ ਦੇ ਵਿੱਚ ਮਿਲਣਗੇ। ਇਹ ਵਾਲਾ ਤੁਹਾਨੂੰ ਮਿਲ ਜਾਣਾ ਜੀ, ਇਹ ਬੜਾ ਲਿਮਟਿਡ ਜਿਹਾ ਰਹਿ ਗਿਆ, ਇਹ ਸਿੰਗਲ ਹੀ ਹੈ, ਇਹ ਦੂਸਰੇ ਡਿਜ਼ਾਈਨ ਨਹੀਂ ਮਿਲਣਗੇ। ਜੋ ਤੁਹਾਨੂੰ ਦਿਖਾਇਆ ਹੈ ਮੈਂ ਲੀਫ ਵਾਲਾ, ਇਹੀ ਮਿਲੂਗਾ। ਤੇ ਇੱਕ ਆ ਜਾਂਦਾ ਜੀ ਇਹ ਨਿਓਨ ਪੈਰਟ, ਇਹ ਮਿਲ ਜੂਗਾ ਤੁਹਾਨੂੰ। ਇਹ ਵੀ ਕਲਰ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਰਹਿੰਦਾ ਹੈ। ਇਹ ਇਸ ਦੀ ਬਾਟਮ ਤੇ ਇਹ ਇਸ ਦਾ ਕਮੀਜ਼ ਦੇਖ ਲਓ ਤੁਸੀਂ ਨੇੜੇ ਤੋਂ। ਇਹ ਇਸ ਦੇ ਨਾਲ ਦੁਪੱਟਾ ਇਸ ਦਾ। ਤੁਹਾਨੂੰ ਇਹ ਪਸੰਦ ਆਂਦਾ, ਤੁਸੀਂ ਇਸ ਦਾ ਵੀ ਸਕਰੀਨਸ਼ਾਟ ਲੈ ਸਕਦੇ ਹੋ। ਤੇ ਇੱਕ ਜਿਹੜਾ ਛੋਟੀ ਬੂਟੀ ਦੇ ਵਿੱਚ ਕਾਫੀ ਜ਼ਿਆਦਾ ਡਿਮਾਂਡ ਸੀਗੀ ਕਸਟਮਰ ਦੀ, ਇੱਕੋ ਕਲਰ ਆਪਣੇ ਕੋਲੇ ਬਚਿਆ ਹੋਇਆ ਜੀ ਛੋਟੀ ਬੂਟੀ ਦੇ ਵਿੱਚ। ਐਕਚੁਅਲੀ ਦੋ ਕਲਰ ਬਚੇ ਹੋਏ ਨੇ, ਮੇਬੀ ਇੱਕ ਯੈਲੋ ਬਚਿਆ ਹੋਇਆ। ਇਸ ਦੇ ਵਿੱਚ ਤੁਹਾਨੂੰ ਯੈਲੋ ਵੀ ਮਿਲ ਜਾਣਾ ਨਿੱਕੀ ਬੂਟੀ ਦੇ ਵਿੱਚ। ਇਹਦੇ ਨਾਲ ਜ਼ਿਗਜ਼ੈਗ ਦੀ ਸਲਵਾਰ ਹੈ, ਇਹ ਦੇਖੋ ਬਾਟਮ ਹੈ, ਇਹ ਛੋਟੀ ਬੂਟੀ ਦਾ ਇਸ ਤਰ੍ਹਾਂ ਕਰਕੇ ਕਮੀਜ਼ ਹੈ ਤੇ ਆਹ ਇਸ ਦਾ ਦੁਪੱਟਾ ਤੁਸੀਂ ਪਹਿਲਾਂ ਵੀ ਦੇਖਿਆ। ਪਿਸਤਾ ਗ੍ਰੀਨ ਇਸ ਦਾ ਕਲਰ ਰਹੂਗਾ, ਥੀਮ ਹੈ ਜੋ ਇਸ ਦੀ ਪਿਸਤਾ ਗ੍ਰੀਨ ਰਹਿਣ ਜਾ ਰਹੀ ਹੈ।
ਇਹ ਦੇਖੋ ਜੀ, ਬੜਾ ਹੀ ਠੰਡਾ ਮਿੱਠਾ ਜਿਹਾ ਪਿਆਰਾ ਜਿਹਾ ਗਰਮੀ 'ਚ ਪਾਉਣ ਵਾਲਾ, ਫਿੱਕਾ ਗੂੜਾ ਦੋਨਾਂ ਦਾ ਮਤਲਬ ਇੱਦਾਂ ਕਹਿ ਸਕਦੇ ਹਾਂ ਮਿਲਾਪ 'ਚ ਹੈ ਇਸ ਦੇ ਵਿੱਚ। ਲਾਈਟ ਜਿਹੇ ਕਲਰ ਦਾ ਬੜਾ ਮਿੱਠੇ ਜਿਹੇ ਰੰਗ ਦਾ ਸੂਟ ਹੈ ਇਹ। ਤੇ ਇਸ ਦੇ ਵਿੱਚ ਇੱਕ ਆ ਜਾਂਦਾ ਜੀ ਇਹ ਸਕਾਈ ਬਲੂ, ਜਿਨ੍ਹਾਂ ਨੂੰ ਇਹ ਡਿਜ਼ਾਈਨ ਚਾਹੀਦਾ ਸੀ, ਬਹੁਤ ਇਹ ਸੇਲ ਹੋਏ ਆ, ਇਹ ਵਾਲੇ ਬਹੁਤ ਪਸੰਦ ਕਰੇ ਗਏ ਸੂਟ। ਇਹਨਾਂ 'ਚ ਚਾਰ ਰੰਗ ਸੀ, lotus pink, yellow, sky blue ਤੇ ਪਿਸਤਾ ਗ੍ਰੀਨ। ਮਤਲਬ ਸਿਰਫ ਆਪਾਂ ਨੂੰ ਸਕਾਈ ਬਲੂ ਮਿਲ ਸਕਦਾ ਇਸ ਟਾਈਮ ਤੇ, ਯੈਲੋ ਵੀ ਕੋਈ ਇੱਕ ਦੋ ਪੀਸ ਪਏ ਹੋਏ ਤਾਂ ਮਿਲ ਸਕਦੇ ਆ, ਦੂਸਰੇ ਸਾਰੇ ਨਾਟ ਅਵੇਲੇਬਲ ਹੈ ਜੀ। ਸੋ ਇਹ ਸੀਗੀ ਜੀ ਆਪਣੀ ਅੱਜ ਦੀ ਕਲੈਕਸ਼ਨ। I hope ਤੁਹਾਨੂੰ ਸਾਰੇ ਸੂਟ ਪਸੰਦ ਆਏ ਹੋਣੇ ਆ, ਸੋਹਣੇ ਲੱਗੇ ਹੋਣੇ ਆ। ਜਲਦੀ ਜਲਦੀ ਸਕਰੀਨ ਦੇ ਉੱਪਰ ਦਿਖ ਰਹੇ ਨੰਬਰ ਦੇ ਵਿਜ਼ਿਟ ਕਰਕੇ ਤੁਸੀਂ ਆਪਣੇ ਆਰਡਰਸ ਬੁੱਕ ਕਰ ਸਕਦੇ ਹੋ, ਤੁਸੀਂ ਇਨਕੁਆਇਰੀ ਕਰ ਸਕਦੇ ਹੋ। ਮਿਲਦੇ ਹਾਂ ਜੀ ਆਪਾਂ ਫਿਰ ਨਵੀਂ ਵੀਡੀਓ ਦੇ ਵਿੱਚ ਨਵੇਂ ਡਿਜ਼ਾਈਨ, ਨਵੇਂ ਸੂਟਾਂ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, good bye and take care.